ਹਾਂਜੀ ਬਾਈ ਜੀ, ਛੋਟੀ ਜਿਹੀ ਕੱਟੀ ਤੋਂ ਲੈ ਕੇ ਪਾਲ ਪਲੋਸ ਕੇ ਮੈਂਸ ਬਣਾਉਂਦਾ ਹੈ। ਗਰੀਬ ਬੰਦਾ ਇਹੀ ਗੱਲ ਸੋਚਦਾ ਹੁੰਦਾ ਕਿ ਇਸ ਮੈਂਸ ਦਾ ਅਸੀਂ ਦੁੱਧ ਪੀਵਾਂਗੇ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਹੈ। ਪਰਮਾਤਮਾ ਜਦੋਂ ਕਿਸੇ 'ਤੇ ਮਾੜਾ ਵਕਤ ਲੈ ਕੇ ਆਉਂਦਾ ਹੈ, ਕਿਸੇ ਨੂੰ ਦੱਸਦਾ ਨਹੀਂ ਹੁੰਦਾ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਗਰੀਬ ਬੰਦਾ ਆਪਣੀ ਪੁੱਤਾਂ ਦੇ ਵਾਂਗ ਪਾਲੀ ਹੋਈ ਮੈਂਸ ਨੂੰ ਅੱਜ ਵੇਚ ਰਿਹਾ। ਇਸ ਦੀ ਕੀ ਮਜਬੂਰੀ ਹੋਣੀ ਹੈ, ਜਾਂ ਤਾਂ ਇਹ ਪਰਮਾਤਮਾ ਜਾਣਦਾ ਜਾਂ ਇਹ ਗਰੀਬ ਬੰਦਾ ਖੁਦ ਜਾਣਦਾ ਹੈ। ਜਦੋਂ ਇਹ ਆਪਣੀ ਮੈਂਸ ਨੂੰ ਹਾਥੀ ਦੇ ਵਿੱਚ ਚੜ੍ਹਾ ਦਿੰਦਾ ਤਾਂ ਵੀਰ ਹਾਥੀ ਦੇ ਕੋਲ ਖੜ੍ਹ ਕੇ ਆਪਣੀ ਮੈਂਸ ਨੂੰ ਦੇਖ ਕੇ ਬਹੁਤ ਜ਼ਿਆਦਾ ਰੋਂਦਾ ਹੈ। ਆਪਣੀ ਮੈਂਸ ਨੂੰ ਦੇਖ ਕੇ ਸਾਰਾ ਪਰਿਵਾਰ ਹੀ ਬਹੁਤ ਜ਼ਿਆਦਾ ਰੋਂਦਾ ਹੈ। ਸੱਚੀ ਬਾਈ, ਇਸ ਵੀਡੀਓ ਨੂੰ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ। ਗਰੀਬ ਬੰਦੇ ਦੀ ਇਹੀ ਫਸਲ ਹੁੰਦੀ ਹੈ, ਜਿਸ ਦੇ ਨਾਲ ਘਰ ਦਾ ਗੁਜ਼ਾਰਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਹੈ। ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।